ਸਾਡੇ ਸਰਦਾਰ ਫੌਜਾ ਸਿੰਘ, ਜਿਹੜੇ ਕਿ ਜਿਨ੍ਹਾਂ ਦੀ ਉਮਰ ਇੱਕ ਸੌ ਚੌਦਾਂ ਸਾਲ ਸੀ, ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਇਸ ਉਮਰ ਦੇ ਵਿੱਚ, ਵੱਡੀ ਉਮਰ ਦੇ ਵਿੱਚ ਜਿਹੜੇ ਦੌੜਾਕ ਸੀ, ਜਿਨ੍ਹਾਂ ਨੇ ਬ੍ਰਿਟਿਸ਼ ਮੈਰਾਥਨ ਰਨਰ ਅਤੇ ਸਿੱਖ ਟਰਬਨ ਟਾਰਨੇਡੋ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਚੌਦਾਂ ਤਰੀਕ ਨੂੰ ਸ਼ਾਮ ਨੂੰ ਤਿੰਨ ਵੱਜ ਕੇ ਸੱਤ ਅੱਠ ਮਿੰਟ ਦੇ ਉੱਪਰ ਸਰਦਾਰ ਫੌਜਾ ਸਿੰਘ ਜਿਹੜੇ ਹੈਗੇ ਆਪਣੇ ਘਰ ਦੇ ਵਿੱਚੋਂ ਸੈਰ ਕਰਨ ਵਾਸਤੇ ਨਿਕਲਦੇ ਆ ਬਿਆਸ ਪਿੰਡ ਤੋਂ। ਲੰਚ ਕਰਨ ਤੋਂ ਬਾਅਦ ਜਦੋਂ ਬਾਹਰ ਨਿਕਲੇ ਤਾਂ ਘਰ ਇਹਨਾਂ ਦਾ ਸੌ ਮੀਟਰ ਜਿਹੜਾ ਹੈਗਾ, ਸੌ ਸਵਾ ਸੌ ਮੀਟਰ ਮੇਨ ਜਿਹੜੀ ਪਠਾਨਕੋਟ ਜਲੰਧਰ ਹਾਈਵੇ ਹੈ, ਉੱਥੋਂ ਇਹਨਾਂ ਦਾ ਅ, ਹੈਗਾ ਨੇੜੇ ਆ ਉਹਦੇ। ਬਿਆਸ ਪਿੰਡ ਦੇ ਜਿਹੜਾ ਕਿ ਆਊਟਰ ਸਕਰਟਸ ਦੇ ਉੱਤੇ ਇਹਨਾਂ ਦਾ ਪਿੰਡ ਘਰ ਹੈਗਾ। ਜਦੋਂ ਇਹ ਸੜਕ ਦੇ ਉੱਪਰ ਮੇਨ ਰੋਡ ਤੇ ਤਿੰਨ ਵੱਜ ਕੇ ਅੱਠ ਮਿੰਟ ਦੇ ਕਰੀਬ ਇਹ ਪਹੁੰਚਦੇ ਹੈਗੇ ਆ ਸ਼ਾਮ ਨੂੰ, ਤਾਂ ਉੱਥੇ ਇੱਕ ਕੋਈ ਨਾਮਾਲੂਮ ਜਿਹੜਾ ਵਹੀਕਲ ਸੀ, ਉਹ ਉਹਦੇ ਨਾਲ ਇਹਨਾਂ ਦੀ ਜਿਹੜੀ ਟੱਕਰ ਹੋ ਜਾਂਦੀ ਹੈ, ਉਹਦੇ ਵੱਲੋਂ ਇਹਦੇ ਹਿੱਟ ਕੀਤਾ ਜਾਂਦਾ। ਜਿਹੜਾ ਇਹ ਅਨਨੋਨ ਵਹੀਕਲ ਸੀ, ਉਹ ਉੱਥੇ ਮੌਕਾ ਦੇ ਉੱਤੇ ਉਹਦੇ ਵੱਲੋਂ ਰੋਕਿਆ ਨਹੀਂ ਗਿਆ ਸੀ। ਐਂਡ ਇਹਨਾਂ ਦੇ ਜਿਹੜੇ ਕੁਝ ਵਿਅਕਤੀ ਜਿਹੜੇ ਘਰ ਦੇ ਨਜ਼ਦੀਕੀ ਸੀ ਇਹਨਾਂ ਦੇ ਜਾਂ ਮੌਕੇ ਦੇ ਉੱਪਰ ਇਹਨਾਂ ਦੇ ਨਿਕਲ ਰਹੇ ਸੀ, ਉਹਨਾਂ ਨੇ ਇਹਨਾਂ ਨੂੰ ਚੱਕ ਕੇ ਹਸਪੀਟਲ ਦੇ ਵਿੱਚ ਅ, ਸ਼੍ਰੀਮਨ ਹਸਪੀਟਲ ਜਲੰਧਰ ਐਡਮਿਟ ਕਰਾਇਆ। ਸ਼ਾਮ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤਾਂ ਅਸੀਂ ਵੱਖ-ਵੱਖ ਟੀਮਸ ਜਿਹੜੀਆਂ ਡਿਸਪੈਚ ਕੀਤੀਆਂ, ਮੁਲਾਹਜ਼ਾ ਮੌਕਾ ਕੀਤਾ ਗਿਆ। ਮੈਂ ਖੁਦ ਮੌਕੇ ਤੇ ਗਿਆ। ਸਾਡੇ ਅਫੀਸਰਸ ਜਿਹੜੇ S P detective Sarabjit Rai, S P headquarter Parminder ਹੀ, D S P Kulwant Singh, D S P Adampur sub division, D S P detective Inderjit Singh, ਸਾਡੇ ਇੰਸਪੈਕਟਰ ਸੀਆਈਏ ਪੁਸ਼ਪ ਬਾਲੀ, ਇੰਸਪੈਕਟਰ ਹਰਦੇਵਪ੍ਰੀਤ, ਐਸਐਚਓ ਆਦਮਪੁਰ, ਇਹ ਸਾਰੇ ਅਸੀਂ ਉੱਥੇ ਮੌਕਾ ਤੇ ਮੁਲਾਹਜ਼ਾ ਮੌਕਾ ਕਰਕੇ ਇਹਨਾਂ ਦੀ ਸਾਰੀਆਂ ਦੀਆਂ ਟੀਮਸ ਨੂੰ ਅਲੱਗ-ਅਲੱਗ ਐਂਗਲ ਤੇ ਕੰਮ ਕਰਨ ਵਾਸਤੇ, ਉਹਨੂੰ ਟਰੇਸ ਕਰਨ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ। ਜਿਹੜੀ ਇਹ ਇਨਵੈਸਟੀਗੇਸ਼ਨ ਜਦੋਂ ਅਸੀਂ ਟੇਕ ਅਪ ਕੀਤੀ ਤਾਂ ਮੁਲਾਹਜ਼ਾ ਮੌਕਾ ਤੋਂ ਕੁਝ ਗੱਡੀ ਦੇ ਜਿਹੜੇ ਪਾਰਟਸ ਸੀ, ਜਿਹੜੇ ਫਰੈਗਮੈਂਟ ਸੀ, ਜਿਹੜੇ ਉੱਥੇ ਜਦੋਂ ਸਰਦਾਰ ਫੌਜਾ ਸਿੰਘ ਨਾਲ ਟੱਕਰ ਹੋਈ ਤਾਂ ਕੋ ਗੱਡੀ ਦੇ ਲੈਫਟ ਸਾਈਡ ਦੇ ਜਿਹੜੇ ਹੈੱਡਲਾਈਟ ਦੇ ਉੱਪਰ ਫਰੇਮ ਲੱਗਿਆ ਹੁੰਦਾ ਹੈ ਜਿਹੜਾ ਹੈਗਾ, ਤੇ ਕੁਝ ਪਾਰਟ ਹੋਰ ਜਿਹੜੇ ਸੀ, ਉਹ ਮੌਕਾ ਦੇ ਉੱਪਰੋਂ ਅਸੀਂ ਫਿਜ਼ੀਕਲ ਜਿਹੜੀ ਐਵੀਡੈਂਸ ਰਿਕਵਰ ਕੀਤੀ। ਉਹ ਸਾਡੇ ਸਾਰੇ ਕੇਸ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜੇ ਉਹ ਵਾਲੇ ਪਾਰਟ ਹੈਗੇ ਸੀ, ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਲੀਡ ਦਿੱਤੀ, ਜਿਸ ਤੋਂ ਜਿਹੜੀ ਹੈਗੀ ਹੈ ਗੱਡੀ ਅਸੀਂ ਟਰੇਸ ਕੀਤੀ। ਆਈ ਵਿਟਨੈਸ ਨੂੰ ਜਦੋਂ ਅਸੀਂ ਐਗਜ਼ਾਮਿਨ ਕੀਤਾ ਡਿਟੇਲ ਦੇ ਵਿੱਚ ਤਾਂ ਉਹਨੇ ਦੱਸਿਆ ਕਿ ਜਿਹੜੀ ਗੱਡੀ ਫੋਰਚੂਨਰ ਜਾਂ ਇਨੋਵਾ ਹੋ ਸਕਦੀ ਹੈ। ਬਟ ਉਸ ਵਕਤ ਫਿਰ ਅਸੀਂ ਸਾਰੇ ਪਿੱਛੇ ਬੈਕਵਰਡ ਕੈਮਰਾਜ਼, ਅੱਗੇ ਜਿਹੜੇ ਫ- ਅਸੀਂ ਸਿਟੀ ਸੀਸੀਟੀਵੀ ਫੁਟੇਜ ਉਹਨਾਂ ਦੀ ਚੈੱਕ ਕੀਤੀਆਂ ਤਾਂ ਜਿਨ੍ਹਾਂ ਦੇ ਵਿੱਚ ਇੱਕ ਗੱਡੀ ਅਸੀਂ ਡਿਟੈਕਟ ਕੀਤੀ ਕਿ।